ਅਸ਼ੀਕਾਲ ਪੰਜਾਬ ਅਪਡੇਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਮਾਨ ਸਰਕਾਰ ਦੀ ਇਤਿਹਾਸਿਕ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ ਚੱਲ ਰਹੀ ਸਿਹਤ ਕਾਰਡ ਬਣਾਉਣ ਦੀ ਮੁਹਿੰਮ ਦੇ ਵਿੱਚ ਖੁਦ ਸ਼ਿਰਕਤ ਕੀਤੀ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਮਾਨਗੜ ਵਿਖੇ ਲੋਕਾਂ ਨਾਲ ਰੂਬਰੂ ਹੋ ਕੇ ਸਿਹਤ ਕਾਰਡ ਬਣਵਾਏ ਅਤੇ ਲੋਕਾਂ ਨੂੰ ਮਾਨ ਸਰਕਾਰ ਦੀ ਇਸ ਮਹੱਤਵਪੂਰਨ ਯੋਜਨਾ ਦੇ ਲਾਭਾਂ ਬਾਰੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਅਤੇ ਉਹਨਾਂ ਦੱਸਿਆ ਕਿ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਪੰਜਾਬ ਦੇ ਹਰ ਪਰਿਵਾਰ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਅਤੇ ਸਰਕਾਰੀ ਅਤੇ ਸੂਚੀਬੱਧ ਨਿੱਜੀ ਹਸਪਤਾਲਾਂ ਦੇ ਵਿੱਚ ਲਾਭ ਮਿਲੇਗਾ ਉਨਾ ਕਿਹਾ ਕਿ ਮਾਨ ਸਰਕਾਰ ਦਾ ਮਕਸਦ ਹੈ ਕਿ ਪੰਜਾਬ ਦਾ ਕੋਈ ਵੀ ਪਰਿਵਾਰ ਇਲਾਜ ਲਈ ਪੈਸਿਆਂ ਦੀ ਘਾਟ ਹੋਣ ਕਰਕੇ ਪਰੇਸ਼ਾਨ ਨਾ ਹੋਵੇ ਇਹ ਯੋਜਨਾ ਆਮ ਲੋਕਾਂ ਦੇ ਲਈ ਵੱਡੀ ਰਾਹਤ ਸਾਬਤ ਹੋਵੇਗੀ ਇਸ ਮੌਕੇ ਲੋਕਾਂ ਦੇ ਵੱਲੋਂ ਮਾਨ ਸਰਕਾਰ ਦੀ ਇਸ ਲੋਕ ਹਿਤੈਸ਼ੀ ਯੋਜਨਾ ਦੀ ਭਰਪੂਰ ਸ਼ਲਾਘਾ ਕੀਤੀ ਗਈ ਲੋਕਾਂ ਦਾ ਕਹਿਣਾ ਹੈ ਕਿ ਇਹ ਯੋਜਨਾ ਗਰੀਬ ਅਤੇ ਮਧ ਵਰਗ ਦੇ ਲਈ ਵਰਦਾਨ ਸਾਬਤ ਹੋਵੇਗੀ ਅੱਜ ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ ਜੋ ਕੱਲ 10 ਲੱਖ ਦਾ ਮੁਫਤ ਇਲਾਜ ਦਾ ਘਟਨ ਹੋਇਆ ਉਹਦੇ ਕਾਰਨ ਦੀ ਸ਼ੁਰੂਆਤ ਕੱਲ ਤੋਂ ਹੋ ਚੁੱਕੀ ਅੱਜ ਅਸੀਂ ਪਿੰਡ ਮਾਨਗੜ ਪਹੁੰਚੇ ਆ ਜਿੱਥੇ ਸਾਡੇ ਪਿੰਡ ਦੇ ਬਜ਼ੁਰਗ ਪੈਣਾ ਅਮਤਾਵਾ ਸਾਰੇ ਇਸ 10 ਲੱਖ ਦੇ ਮੁਫਤ ਇਲਾਜ ਦੇ ਜੋ 10 ਲੱਖ ਦੇ ਬੀਮਾ ਕਾਰਡ ਬਣ ਜਾ ਰਹੇ ਸੋਦੀ ਸ਼ੁਰੂਆਤ ਕਰ ਰਿਹਾ ਅਸੀਂ ਪਿੰਡ ਵਾਸੀਆਂ ਵੱਲੋਂ ਮੁੱਖ ਮੰਤਰੀ ਸਾਹਿਬ ਵੱਲੋਂ ਸਾਡੇ ਵਲਗ ਸਪਟੀ ਮੈਂਬਰ ਦੇਵੀ ਮਾਨਗੜੀ ਜੀ ਵੱਲੋਂ ਅਸੀਂ ਮੁੱਖ ਮੰਤਰੀ ਸਰਦਾਰ ਪਵਨ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਆਂ ਅਸੀਂ ਧੰਨਵਾਦ ਕਰਦੇ ਆਂ ਪਾਰਟੀ ਸਭ ਰਿਮਾਰੀਨ ਕੇਜਰੀਵਾਦੀ ਦਾ ਕਿਉਂਕਿ ਜਿਹੜਾ ਇਹ 10 ਲੱਖ ਦਾ ਬੀਮਾ 10 ਲੱਖ ਦਾ ਮੁਰਤੇ ਲਾਸ਼ ਬਹੁਤ ਸਰਕਾਰਾਂ ਜਾਂ ਕਿਸੇ ਨੇ ਸਾਡੇ ਇਸ ਦੁੱਖ ਵਾਲੇ ਵੇਲੇ ਪਾਸੇ ਨਹੀਂ ਦੇਖਿਆ ਕਿਸੇ ਨੇ ਨਹੀਂ ਸੋਚਿਆ ਕਿ ਗਰੀਬ ਇਹ ਇਲਾਜ ਕਿੱਥੋਂ ਕਰਾਊਗਾ ਇਹ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਲਿਆਂਦੀ ਪਾਰਟੀ ਸਰਪ੍ਰਿੰਬਰ ਵੀ ਕੇਜਰੀਵਾਲ ਦੀ ਮੁੱਖ ਮੰਤਰੀ ਪੰਜਾਬ ਸਰਦਾਰ ਪਵਨ ਸਿੰਘ ਮਾਨ ਜੀ ਨੇ ਵੀ ਸਹਾਰਾ ਕਿਉਂਕਿ ਰੱਬ ਕਿਸੇ ਨੂੰ ਦੁੱਖ ਨਾ ਦੇਵੇ ਪਰ ਜੇ ਕੋਈ ਦੁੱਖ ਆ ਵੀ ਜਾਵੇ ਉਹਦਾ ਇਲਾਜ ਸਰਦਾਰ ਪਵਨ ਸਿੰਘ ਮਾਨ ਦੀ ਸਰਕਾਰ ਕਰਾਵੇ ਤੁਸੀਂ ਕਿਸੇ ਵੀ ਹਸਪੀਟਲ ਜਾ ਕੇ ਪਰਮਾਤਮਾ ਕੋਈ ਜ਼ਰੂਰੀ ਨਹੀਂ ਹੈ ਕਬੜਾ ਦੁੱਖ ਆਵੇ ਇਹ ਬਜ਼ੁਰਗਿਆ ਕਈ ਵਾਰ ਗੋਡੇ ਚੱਲਣ ਫੜ ਜਾਂਦੇ ਆ ਸਾਰੀ ਜਿਹੜੀ ਆ ਹਰ ਇਲਾਜ ਜਿਹੜਾ ਇਸ ਜਿਹੜੀ ਇਸ 10 ਲੱਖ ਦੇ ਬੀਮਾ ਦੇ ਵਿੱਚ ਫਰੀ ਹੈ ਇਹਦਾ ਜਿਹੜਾ ਤੁਸੀਂ ਕੁਛ ਨਹੀਂ ਖਾਲੀ ਕਾਰਡ ਲੈ ਕੇ ਜਾਣਾ ਹਸਪੀਟਲ ਕਿਸ ਤਰ੍ਹਾਂ ਦਾ ਸਕਾਰਡ ਹੈ ਜਿੰਨਾ ਮਰਜ਼ੀ ਬਿੱਲ ਬਣੇ 10 ਲੱਖ ਤੱਕ ਦਾ ਉਹ ਸਾਰਾ ਸਰਕਾਰ ਦੇ ਵਿੱਚ ਸੋ ਅਸੀਂ ਮੁੱਖ ਮੰਤਰੀ ਸਰਦਾਰ ਕੁਮਾਰ ਸਿੰਘ ਮਾਨ ਜੀ ਦਾ ਧੰਨਵਾਦੀ ਆ ਸੋ ਮੈਂ ਅੱਜ ਇਸ ਸਕੀਮ ਦੇ ਨਾਲ ਸਾਡੇ ਨਾਲ ਐਸਐਮਓ ਸਾਡੇ ਸਾਹਮਣੇ ਆ ਪੁਲਚੇ ਨੇ ਪੂਰੀ ਟੀਮ ਦੇ ਨਾਲ ਸੋ ਜੀ ਸ਼ੁਰੂਆਤ ਕਰ ਲੱਗਿਆ ਸੋ ਮੈਂ ਪਿੰਡ ਵਾਸੀਆਂ ਨੂੰ ਬੇਨਤੀ ਕਰ ਰਿਹਾ ਕਿ ਪਹਿਲੀ ਸਰਕਾਰ ਆ ਜਿਵੇਂ ਜਿਨ੍ਹਾਂ ਨੇ ਬਿਜਲੀ ਦਾ ਬਿੱਲ ਮਾਫ ਕੀਤਾ ਤੇ ਸਾਰਿਆਂ ਦਾ ਕੀਤਾ ਸੋ ਅੱਜ 10 ਲੱਖ ਦਾ ਬੀਮੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਇਹ ਵੀ ਹਰ ਇੱਕ ਪਰਿਵਾਰ ਦੀ ਕੋਈ ਇਹਦੇ 'ਚ ਫਰਕ ਨਹੀਂ ਕੋਈ ਜਾਤਪਾਤ ਦਾ ਫਰਕ ਨਹੀਂ ਕੋਈ ਪਾਰਟੀਆਂ ਦਾ ਫਰਕ ਨਹੀਂ ਇਹ ਨਹੀਂ ਸੋਚਿਆ ਕਿ ਇਹਨਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਇਹ ਦੂਜੀ ਪਾਰਟੀ ਦੇ ਆ ਅਸੀਂ ਦੇ ਸਾਰਿਆਂ ਦੇ ਇਕੱਲੀ ਦਲਦਿਆਂ ਦੇ ਵੀ ਕਾਂਗਰਸ ਆਗਿਆਂ ਦੇ ਕਿਉਂਕਿ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਸਾਨੂੰ ਇਹੀ ਸਮਝਾਉਂਦੇ ਆ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ ਅਸੀਂ ਪੰਜਾਬ ਦੀ ਸੇਵਾ ਕਰਨ ਵਾਸਤੇ ਆਏ ਆ ਅਸੀਂ ਪੰਜਾਬ ਦੀ ਰਾਜਨੀਤੀ ਨੂੰ ਬਦਲਣ ਵਾਸਤੇ ਆਏ ਆ ਸਾਡੇ ਪਾਰਟੀ ਸਭੀ ਨੂੰ ਜਿਹੜੇ ਰਾਜਨੀਤੀ ਨੂੰ ਬਦਲਣ ਵਾਸਤੇ ਜਿਨ੍ਹਾਂ ਨੇ ਇਹ ਪਾਰਟੀ ਬਣਾਈ ਉਹਨਾਂ ਦੀ ਸਾਨੂੰ ਇਹੀ ਗਾਈਡਲਾਈਨ ਹੈ ਕਿ ਹਰ ਇੱਕ ਦੇ ਕੰਮ ਉਹਨਾਂ ਹਰ ਇੱਕ ਦੇ ਸੁੱਖ ਸੁੱਖ ਵਿੱਚ ਖੜਨਾ ਹਰ ਇੱਕ ਦਾ ਜਿਹੜਾ ਇੱਕ ਬੀਮਾ ਕਾਰਡ ਹੈ ਬਣਾਉਣਾ ਸੋ ਤੁਹਾਡੇ ਸਾਰਿਆਂ ਦਾ ਹੀ ਇਹ ਅਜਿਹਾ ਬੀਮਾ ਕਾਰਡ ਬਣੂਗਾ ਮੁੱਖ ਮੰਤਰੀ ਸਹਿਯੋਗ ਨਾਲ ਇਸ ਤਰ੍ਹਾਂ ਸਿਹਤ ਕਾਰਡ ਦਾ 10 ਲੱਖ ਜਿਹੜਾ ਇੱਕ ਪਰਿਵਾਰ ਲਈ 10 ਲੱਖ ਤੱਕ ਦਾ ਮੁਫਤ ਇਲਾਜ ਸੋ ਸਾਰਿਆਂ ਦਾ ਇਹ ਕਾਰਡ ਅਜ ਬਣਾਉਣ ਜਾ ਰਹੇ ਆ ਸੋ ਮੈਂ ਤੁਹਾਨੂੰ ਮੁਬਾਰਕਬਾਦ ਆਉਂਗਾ ਮੁੱਖ ਮੰਤਰੀ ਸਰਦਾਰ ਤੁਵਾਰ ਸਿੰਘ ਮਾਨ ਜੀ ਨੂੰ ਸਾਡੇ ਪਾਰਟਿਸ ਪਰਿਵਾਰ ਦੇ ਕੇਂਦਰੀਵਾਦੀ ਦਾ ਸੀ ਪੂਰੇ ਪੰਜਾਬ ਵੱਲੋਂ ਖਾਸ ਕਰਕੇ ਆਪਣੇ ਹਲਕਾ ਸਾਹਨੇ ਹਲ ਵੱਲੋਂ ਮੈਂ ਸਾਰਿਆਂ ਲਈ ਮੈਂ ਸਾਡੇ ਹਾਈ ਕਮਾਂਡ ਦਾ ਮਾਧਿਅਮੋਂ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਇਹ ਗਰੀਬ ਪਰਿਵਾਰਾਂ ਨੇ ਸਾਡੇ ਪੰਜਾਬ ਵਾਸੀਆਂ ਨੇ ਜਿਹੜਾ ਇਹ ਇਲਾਜ ਫਰੀ ਹੋਣ ਜਾ ਰਿਹਾ ਸੋ ਮੈਂ ਉਹਨਾਂ ਦਾ ਧੰਨਵਾਦ ਕਰਦੇ ਹੋਏ ਮੈਂ ਪਿੰਡ ਵਾਸੀ ਪਿੰਡ ਮਾਨਗੜ ਦੇ ਦੇਵੀ ਬਾਈ ਸਾਡੇ ਜੋ ਕਿ ਪਾਰਟੀ ਦੇ ਸੀਨੀਅਰ ਲੀਡਰ ਨੇ ਇਸ ਪਿੰਡ ਦੇ ਜਿਹੜੀ ਇਸ ਹਲਕੇ ਦੇ ਲੀਡਰ ਨੇ ਸੋਮੈਂਡ ਨੂੰ ਮੂਕਵਾਕਵਾ ਦਿਨਾ ਪਿੰਡ ਵਾਸੀਆਂ ਨੂੰ ਮੂਕਵਾਕਵਾ ਦਿਨਾ ਫਿਲਹਾਲ ਪੰਜਾਬ ਅਪਡੇਟ ਦੇ ਵਿੱਚ ਬਸ ਇਨਾ ਹੀ ਮੈਨੂੰ ਦੇ ਇਜਾਜ਼ਤ ਧੰਨਵਾਦ